ਦੇਖੋ, ਉਹ ਬੰਦ ਕਰ ਰਹੇ ਨੇ ਸਾਰਾ ਕੈਂਪ।
ਨਹੀਂ ਨਹੀਂ, ਕਿਸ ਨੂੰ ਕਿਹਨੂੰ ਪ੍ਰੋਬਲਮ ਹੈ ਮੈਨੂੰ ਦੱਸੋ।
ਇਹ ਇਹਨਾਂ ਸਾਰਿਆਂ ਨੂੰ ਪ੍ਰੋਬਲਮ ਹੈ, ਪੰਜਾਬ ਸਰਕਾਰ ਨੂੰ ਪ੍ਰੋਬਲਮ ਹੈ ਇੱਥੇ।
ਪਰਮਿਸ਼ਨ ਕੋਈ ਨਹੀਂ ਹੈਗੀ ਜੀ। ਅਸੀਂ ਕਿਹਾ ਵੀ ਪਰਮਿਸ਼ਨ ਲੈ ਲਓ ਘੰਟੇ ਪਰਮਿਸ਼ਨ ਦਾ ਪਰਫਾਰਮਾ ਦੇ ਦਿਓ ਜੀ।
ਕਿਹਦੀ ਪਰ ਤੁਹਾਡੇ ਕੋਲ ਕੀ ਪਰਮਿਸ਼ਨ? ਤੁਸੀਂ ਮੈਨੂੰ ਪਰਮਿਸ਼ਨ ਵਿਖਾਓ ਰੋਕਣ ਦੀ, ਤੁਹਾਡੇ ਕੋਲ ਕੀ ਪਰਮਿਸ਼ਨ?
ਨਹੀਂ, ਰੋਕਣ ਦੀ ਪਰਮਿਸ਼ਨ ਦਿਓ ਸਰ ਸਾਨੂੰ।
ਇੱਕ ਮਿੰਟ ਭੈਣੇ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਪਰਮਿਸ਼ਨ ਵਿਖਾਓ, ਤੁਹਾਡੇ ਕੋਲ ਰੋਕਣ ਦੀ ਕੀ ਪਰਮਿਸ਼ਨ ਹੈ? ਪਹਿਲਾਂ ਇਹ ਤੁਸੀਂ ਇੰਨੀ ਪੁਲਿਸ ਲਿਆ ਕੇ ਇੱਥੇ ਇੱਕ ਗਰੀਬਾਂ ਨੂੰ ਦੇਣ ਵਾਸਤੇ ਇਹ ਕੈਂਪ ਲਾਇਆ ਗਿਆ ਹੈ, ਜਿਹੜਾ ਕਿ ਸਰਕਾਰ ਦਾ ਕੰਮ ਹੈ, ਤੁਹਾਡਾ ਕੰਮ ਹੈ ਇਹ ਸਕੀਮਾਂ ਗਰੀਬਾਂ ਨੂੰ ਦੇਣੀਆਂ। ਤੁਸੀਂ ਨਹੀਂ ਦੇ ਰਹੇ, ਕੇਵਾਈਸੀ ਨਹੀਂ ਕਰ ਰਹੇ, ਦੋ ਦੋ ਹਜ਼ਾਰ ਰੁਪਈਆ ਕਿਸਾਨਾਂ ਦਾ ਨਹੀਂ ਆ ਰਿਹਾ।
ਉਹ ਜੀ
ਤੁਸੀਂ ਇਹ ਜਿੰਨੀਆਂ ਸਾਰੀਆਂ ਸਕੀਮਾਂ ਭਰਨ ਦਾ ਇਹ ਜ਼ਿੰਮੇਵਾਰੀ ਤੁਹਾਡੀ ਏ, ਨਾ ਕਿ ਸਾਡੀ। ਅਸੀਂ ਸੇਵਾ ਕਰ ਰਹੇ ਹਾਂ। ਤੁਸੀਂ ਤਾਂ ਕੇਜਰੀਵਾਲ ਦੇ ਕਹਿਣ ਤੇ ਕੱਲ ਨੂੰ ਕਹੋਗੇ ਵੀ ਗੁਰੂ ਦਾ ਲੰਗਰ ਵੀ ਰੋਕੋ, ਵੀ ਗੁਰੂ ਦੇ ਲੰਗਰ ਵਾਸਤੇ ਵੀ ਪਰਮਿਸ਼ਨ ਚਾਹੀਦੀ ਹੈ।
ਅਸੀਂ ਨਹੀਂ ਸਿਰਫ ਪ੍ਰੋਪਰ ਪਰਮਿਸ਼ਨ
ਇਹ ਗਰੀਬਾਂ ਦਾ ਲੰਗਰ ਨਹੀਂ ਹੈਗਾ
ਚਲੋ ਯਾਰ, ਅਸੀਂ ਤਾਂ ਜੀ ਤੁਹਾਨੂੰ ਨਾ ਪਰਮਿਸ਼ਨ ਵਾਸਤੇ ਰਿਕੁਐਸਟ ਕੀਤੀ ਹੈ ਜੀ।
ਇਹ ਪੰਜਾਬ। ਡੀਐਸਪੀ ਸਾਹਿਬ, ਮੇਰੀ ਬੇਨਤੀ ਸੁਣੋ, ਤੁਸੀਂ ਪੰਜਾਬ ਸਰਕਾਰ ਦੀ ਨੌਕਰੀ ਕਰ ਰਹੇ ਹੋ ਕਿ ਕੇਜਰੀਵਾਲ ਦੀ ਕਰ ਰਹੇ ਹੋ?
ਅਸੀਂ ਸਰਕਾਰ ਦੀ ਕਰ ਰਹੇ ਹਾਂ, ਸਿੱਧੀ ਜੀ ਗੱਲ ਹੈ ਜੀ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਸਾਨੂੰ ਪਰਮਿਸ਼ਨ
ਤੁਸੀਂ ਮੈਨੂੰ ਪਰਮਿਸ਼ਨ ਦੇ ਦਿਓ, ਤੁਸੀਂ ਪਰਮਿਸ਼ਨ ਵਿਖਾਓ, ਤੁਹਾਡੇ ਕੋਲ ਰੋਕਣ ਦੀ ਪਰਮਿਸ਼ਨ ਕੀ ਹੈ?
ਰੋਕਣ ਦੀ ਪਰਮਿਸ਼ਨ ਦੇ ਦਿਓ ਸਰ ਸਾਨੂੰ।
ਗੁੰਡਾਗਰਦੀ ਨਾ ਨਾ ਕਰੋ ਯਾਰ।
ਹਾਂ, ਰੋਕਣ ਦੀ ਪਰਮਿਸ਼ਨ ਤੁਸੀਂ ਦੇ ਦਿਓ, ਚਲਾਨ ਦੀ ਅਸੀਂ ਦੇ ਦਾਂਗੇ ਤੁਹਾਨੂੰ।
ਇੱਕ ਮਿੰਟ ਨਹੀਂ ਕਰੋ। ਆ ਜਿੰਨੇ ਬੰਦੇ ਬੈਠੇ ਨੇ ਗਰੀਬ, ਇਹਨਾਂ ਨੂੰ ਪੁੱਛੋ ਕਿਸੇ ਕੋਲ ਰੁਪਈਆ ਲਿਆ, ਪੁੱਛੋ ਯਾਰ।
ਹਾਂ, ਕੋਈ ਪੁੱਛ ਕੇ ਦੱਸੋ ਕਿ ਇੱਕ ਰੁਪਏ ਦਾ ਕੰਮ ਅਸੀਂ ਕੀਤਾ ਉਹਨਾਂ ਦਾ।
ਇਨਸਾਨੀਅਤ ਦੇ ਨਾਂ ਦੀ ਵੀ ਕੋਈ ਚੀਜ਼ ਹੁੰਦੀ, ਐ ਨਾ ਕਰੋ। ਬਾਕੀ ਮਾੜੀ ਮੋਟੀ ਯਾਰ, ਤੁਸੀਂ ਆਪਦੀ ਵਰਦੀ ਦੀ, ਆਪਦੇ ਪਰਮਾਤਮਾ ਨੇ ਤੁਹਾਨੂੰ ਐਡੀ ਵੱਡੀ ਕੁਰਸੀ ਦਿੱਤੀ ਹੈ।
ਸਾਰਾ ਪਿੰਡ ਖੜਾ ਹੈ ਤੇ ਤੁਸੀਂ
ਮੇਰੀ ਗੱਲ ਸੁਣੋ, ਫਿਰ ਚਲਾਉਣ ਦੀ ਪਰਮਿਸ਼ਨ ਕਿੱਥੇ ਹੈ ਜੇ ਮੇਰੇ ਕੋਲੇ ਰੋਕਣ ਦੀ?
ਤੇਜਿੰਦਰ ਜੀ, ਸਾਡੇ ਕੋਲ ਵੇਖੋ ਸੀਐਸਸੀ ਅਸੀਂ ਸੈਂਟਰ ਲਾਇਆ,
ਆਈਡੀ ਹੈਗੀ ਹੈ ਸਾਡੇ
ਮੈਂ
ਆਈਡੀ ਸਾਡੇ ਆਈਡੀਆਂ ਸਾਡੇ ਕੋਲ ਨੇ।
ਕੋਲ, ਸੀਐਸਸੀ ਪਰਮਿਸ਼ਨ ਹੈਗੀ ਹੈ। ਆਈਡੀ ਪਰਮਿਸ਼ਨ ਹੀ ਹੁੰਦੀ ਹੈ ਕਾਰਡ ਬਣਾਉਣ ਦੀ।
ਕਾਮਨ ਸਰਵਿਸ ਸੈਂਟਰ ਇਹਦਾ ਤਹਿਸੀਲਦਾਰ ਸਾਹਿਬ, ਤੁਹਾਨੂੰ ਇਹਦਾ ਪਤਾ ਹੋਣਾ ਨਾ, ਤੁਸੀਂ ਕਦੇ ਕਿਸੇ ਦੁਕਾਨ ਤੇ ਜਾ ਕੇ ਕਿਹਾ ਵੀ ਫਾਰਮ ਬੰਦ ਕਰੋ?
ਸੀਐਸਸੀ ਆਈਡੀ ਹੈਗੀ ਹੈ ਸਾਡੇ ਕੋਲ ਅਪਰੂਵ।
ਉਹ ਪੈਸੇ ਲੈਂਦੇ ਨੇ। ਕਿਸੇ ਕੋਲ ਫਾਰਮ ਦਾ ਦੋ ਸੌ ਰੁਪਈਆ ਡੀਐਸਪੀ ਸਾਹਿਬ, ਕਿਸੇ ਕੋਲ ਪੰਜ ਸੌ ਰੁਪਈਆ। ਇਹਨਾਂ ਗਰੀਬਾਂ ਕੋਲ ਪੈਸਾ ਨਹੀਂ ਹੈਗਾ ਆਦੇ ਮਕਾਨ ਅਪਲਾਈ ਕਰਨ ਵਾਸਤੇ, ਫਲੱਸ਼ਾਂ ਅਪਲਾਈ ਕਰਨ ਵਾਸਤੇ ਦੋ ਦੋ ਸੌ।
ਜਾਣਾ ਪੈਣਾ ਪਲੀਜ਼।
ਨਹੀਂ ਨਹੀਂ, ਕਿਉਂ ਜਾਣਾ ਪੈਣਾ ਹੈ?
ਨਹੀਂ, ਤੁਸੀਂ ਹੁਣ ਲੈ ਕੇ ਕਿਸ ਵਾਸਤੇ ਚੱਲੇ ਹੋ? ਕਿਹੜਾ ਅਸੀਂ ਕਿਹੜਾ ਅਪਰਾਧ ਕੀਤਾ ਇੱਥੇ ਜਿਹੜਾ ਤੁਸੀਂ ਸਾਨੂੰ ਅਰੈਸਟ ਕਰ ਰਹੇ ਹੋ?
ਸਾਡੇ ਕੋਲੇ ਪਰਮਿਸ਼ਨ ਨਹੀਂ ਹੈਗੀ ਜੀ, ਪਰਮਿਸ਼ਨ
ਅੱਛਾ, ਸੈਂਟਰ ਆਓ ਆਓ ਇੱਧਰ ਆਓ, ਚਲੋ।
ਉਹਨੇ ਤੁਸੀਂ ਪਰਮਿਸ਼ਨ ਆਓ ਇੱਧਰ, ਆਓ ਆਓ ਇੱਥੇ ਬਾਓ। ਬੈਠੋ, ਚੱਲੋ ਕੰਪਿਊਟਰ ਵਾਲੇ ਇੱਧਰ ਆ ਯਾਰ, ਕਿੱਥੇ ਗਿਆ ਮੁੰਡਾ? ਆਈਡੀ ਵਿਖਾ ਆਪਦੀ ਆਈਡੀ ਵੇਖੋ ਜੀ, ਸਾਡੀ ਆਈਡੀ ਵੇਖੋ।
ਅਸੀਂ ਕਰਾਂਗੇ ਆਪਦੇ।
ਮੈਂ ਇਹਦਾ ਪਰਮਿਸ਼ਨ ਪੇਪਰ ਮੰਗਦਾ।
ਨਹੀਂ ਨਹੀਂ, ਤੁਸੀਂ ਆਦਾ ਤੁਸੀਂ ਸਾਨੂੰ ਵਿਖਾ ਦਿਓ ਨਾ ਪਰਮਿਸ਼ਨ। ਤੁਹਾਡੇ ਕੋਲ
ਫੋਨ ਦਿਓ ਤੇ ਸੀਐਸਸੀ ਆਈਡੀ ਹੈ।
ਸਾਡੇ ਕੋਲ ਛੋਟੀ ਸੀਐਸਸੀ ਸੈਂਟਰ ਸਰਕਾਰੀ ਆ ਸੀਐਸਸੀ ਆ ਵੇਖੋ ਭਾਜੀ, ਇੱਧਰ ਆਓ।
ਆਸੇ ਪ੍ਰੂਫ ਦੇਖ ਲਓ।
ਤਹਿਸੀਲਦਾਰ ਸਾਹਿਬ ਕਿੱਥੇ ਨੇ? ਤਹਿਸੀਲਦਾਰ ਸਾਹਿਬ ਇੱਧਰ ਆਓ, ਆ ਵੇਖੋ ਹੋ ਗਈ ਯਾਰ।
ਹੁਣ ਜਿਹੜੀ ਚੀਜ਼ ਸਰਕਾਰ ਨੇ ਅਸੀਂ
ਜਦੋਂ ਇਹ ਪ੍ਰੂਫ ਸੈਂਟਰ ਦੀ ਯਾਰ ਆਈਡੀ ਹੈ, ਤੁਸੀਂ ਆਈਡੀ ਨੂੰ ਉਹਨੂੰ ਕਿਵੇਂ ਕਰ ਦੋਗੇ ਵੀ ਇਹ
ਦਿੱਤਾ ਸਾਨੂੰ।
ਆਈਡੀ ਨੂੰ ਇਨਕਾਰੀ ਨਹੀਂ ਕਰ ਰਹੇ ਅਸੀਂ।
ਆਈਡੀ?
ਪਬਲਿਕ ਗੈਦਰਿੰਗ ਵਾਸਤੇ ਜਿਹੜੀ ਪਰਮਿਸ਼ਨ ਲੈਣੀ, ਉਹਦੀ ਗੱਲ ਕਰ ਰਹੇ।
ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਧੱਕਾ ਕਰ ਰਹੇ ਆ ਵੀ ਝਾੜੂ ਵਾਲੇ ਘਬਰੇ ਪਏ ਨੇ ਵੀ ਹੁੰਦਾ ਕੀ ਪਿਆ ਪਿੰਡਾਂ
ਬਿਲਕੁਲ ਨਹੀਂ ਕਰ ਰਹੇ, ਬਿਲਕੁਲ ਬਿਲਕੁਲ ਨਹੀਂ ਕਰ ਰਹੇ।
ਨਹੀਂ, ਤੁਸੀਂ ਪਬਲਿਕ ਨੂੰ ਰੋਕ ਸਕਦੇ ਹੋ?
'ਚ? ਬੀਜੇਪੀ ਦਾ ਖਰਾਬ ਵੇਖ ਕੇ।
ਤੁਸੀਂ ਪਬਲਿਕ ਨੂੰ ਰੋਕ ਸਕਦੇ
ਆ ਆ ਵੇਖੋ ਭਾਜੀ, ਆ ਵੇਖੋ, ਆ ਸੀਐਸਸੀ ਸੈਂਟਰ ਸਾਡੇ ਕੋਲ ਮਨਜ਼ੂਰੀ ਏ। ਇਹ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨਾਲ ਪ੍ਰਸ਼ਾਸਨ, ਇਹ ਇੱਥੇ ਲੋਕਾਂ ਦੀ ਭਲਾਈ ਵਾਸਤੇ ਜਿਹੜਾ ਅਸੀਂ ਕੈਂਪ ਲਾ ਰਹੇ, ਉਹਨਾਂ ਨੂੰ ਇਹ ਰੋਕ ਰਹੇ ਨੇ ਔਰ ਸਾਡੇ ਲੈਪਟਾਪ ਤੇ ਮੋਬਾਈਲ ਖੋਏ ਜਾ ਰਿਹਾ ਤੁਹਾਡੇ ਸਾਹਮਣੇ ਐਸਐਚਓ ਕੋਲੋਂ।
ਸਾਡੇ ਨਾਲ ਕੀ ਧੱਕਾ ਕੀਤਾ ਜਾ ਰਿਹਾ ਹੈ, ਚਲਦੇ ਕੰਮ ਨੂੰ ਇਹਨਾਂ ਨੇ ਆ ਕੇ ਬੰਦ ਕਰਵਾਇਆ।
ਜਾਂ ਤਾਂ
ਭਾਈ ਸਾਹਿਬ, ਹਰ ਨੂੰ ਇੱਕ ਹੀ ਲਿਖਿਓ ਲੈ ਕੇ ਬਾਹਰ ਚਲੇ ਗਏ, ਤਾਂ ਪਹਿਲੇ ਕੀ ਰੋਕ ਸਕਿਆ ਕਿ ਆਪਾਂ ਨੇ
ਇਹ ਸਾਰਾ ਫ੍ਰੀ ਆਫ ਕਾਸਟ ਚੱਲ ਰਿਹਾ, ਫ੍ਰੀ ਚੱਲ ਰਿਹਾ, ਫ੍ਰੀ।
ਕੰਮ ਕਰਨੇ को
छोड़ के आया बीमार में बंदा छोड़ के आप
काम करने को छोड़ के जिको काम
ਔਰ ਇਹ ਸਾਰੇ ਪੰਜਾਬ ਦੇ ਵਿੱਚ ਕੈਂਪ, ਇਹ ਮੈਨੂੰ ਜਿੱਥੇ ਮਰਜ਼ੀ ਲੈ ਜਾਣ, ਮੈਨੂੰ ਕੋਈ ਪਰਵਾਹ ਨਹੀਂ।
बिना ही बात का धक्का हो गया, धक्का हो गया।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਿਸੇ ਨੇ ਪਰਵਾਹ ਨਹੀਂ ਕਰਨੀ, ਤੁਸੀਂ ਇੱਥੇ ਡਟੇ ਰਹੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।
ਸਰਕਾਰ ਪੂਰਾ ਧੱਕਾ ਕਰ ਰਹੀ ਹੈ ਆਪਣੇ ਆਪ। ਪੰਜਾਬ ਪੁਲਿਸ ਫੜ ਕੇ ਲੈ ਜਾ ਰਹੀ ਹੈ ਜੀ, ਅਹ ਥਾਣੇ ਲੈ ਜਾਇਆ ਜਾ ਰਿਹਾ ਜੀ, ਜੋ ਕਿ ਕੈਂਪ ਚੱਲ ਰਹੇ ਸੀ free of cost, free of cost camp ਚੱਲ ਰਹੇ ਸੀ ਜੀ। ਉੱਥੇ ਪੰਜਾਬ ਸਰਕਾਰ ਦਾ ਧੱਕਾ ਹੈ, ਪੁਲਿਸ ਨੂੰ ਭੇਜਿਆ ਹੈ ਤੇ ਕਾਕਾ ਕੰਬੋਜ ਜੀ ਨੂੰ ਥਾਣੇ ਲੈ ਕੇ ਜਾਇਆ ਜਾ ਰਿਹਾ। ਦੇਖੋ ਜੀ, ਵੰਦਨਾ ਸਾਗਵਾਨ ਜੀ, ਉਹਨਾਂ ਨੂੰ ਵੀ ਆਪਣੀ ਹਿਰਾਸਤ ਚ ਲੈ ਲਿਆ।